ਫਟਾਫਟ ਕਾਹਲੀ ਦੇ ਵਿੱਚ ਭੱਜੇ ਜਾ ਰਹੇ ਮੋਟਰਸਾਈਕਲ ਤੇ ਇਹ ਵਿਅਕਤੀ, ਇਸ ਦੇ ਵਿੱਚੋਂ ਇੱਕ ਜਣੇ ਨੂੰ ਡਾਕਟਰ ਦੱਸਿਆ ਜਾ ਰਿਹਾ ਹੈ, ਜੋ ਕਿ ਆਪਣੇ ਦੁਕਾਨ ਦੇ ਨੇੜੇ ਖੜੀ ਵੀ ਹਰ ਔਰਤ ਨੂੰ ਇਹੀ ਆਖਦਾ ਹੈ ਕਿ ਤੂੰ ਅੰਦਰ ਆ ਅਤੇ ਉਸ ਤੋਂ ਬਾਅਦ ਉਸ ਦੇ ਨਾਲ ਗਲਤ ਹਰਕਤਾਂ ਕਰਦਾ ਹੈ। ਇਹ ਸਾਰੇ ਇਲਜ਼ਾਮ ਨਾ ਸਿਰਫ ਉਕਤ ਪੀੜਤ ਔਰਤ ਦੇ ਵੱਲੋਂ ਲਗਾਏ ਗਏ, ਜੋ ਕਿ ਟੈਂਕੀ ਦੇ ਉੱਤੇ ਬਾਅਦ ਦੇ ਵਿੱਚ ਜਾ ਚੜ੍ਹੀ ਇਨਸਾਫ ਦੀ ਖਾਤਰ, ਸਗੋਂ ਉਹ ਜਿੱਥੇ ਵੀ ਇਸ ਡਾਕਟਰ ਦੀ ਦੁਕਾਨ ਹੈ, ਉਸ ਦੇ ਨੇੜੇ ਵੀ ਕੁਝ ਹੋਰ ਦੁਕਾਨਦਾਰ ਵੀ ਦੱਸਦੇ ਨੇ ਕਿ ਇਹ ਡਾਕਟਰ ਗੰਦੀ ਨੀਅਤ ਵਾਲਾ ਬੰਦਾ ਹੈ ਅਤੇ ਹਰੇਕ ਔਰਤ ਦੇ ਉੱਪਰ ਇਹ ਮਾੜੀ ਨਜ਼ਰ ਰੱਖਦਾ ਹੈ ਅਤੇ ਗਲਤ ਕਮੈਂਟ ਕਰਦਾ ਹੈ। ਇਸ ਵਾਰ ਤਾਂ ਇਸਨੇ ਹੱਦ ਹੀ ਕਰ ਦਿੱਤੀ, ਜਦੋਂ ਔਰਤ ਨੂੰ ਅੰਦਰ ਖਿੱਚ ਲਿਆ ਤੇ ਉਸ ਤੋਂ ਬਾਅਦ ਉਸ ਦੇ ਨਾਲ ਜ਼ਬਰਦਸਤੀ ਕਰਨੀ ਸ਼ੁਰੂ ਕਰ ਦਿੱਤੀ। ਇਹ ਸਾਰੀ ਘਟਨਾ ਸਾਹਮਣੇ ਆਉਣ ਤੋਂ ਬਾਅਦ ਉਕਤ ਪੀੜਤ ਔਰਤ ਦੇ ਵੱਲੋਂ ਮਾਮਲਾ ਦਰਜ ਕਰਵਾਇਆ ਗਿਆ ਹੈ, ਪਰ ਉਸ ਦਾ ਕਹਿਣਾ ਹੈ ਕਿ ਮੇਰੇ ਨਾਲ ਇਨਸਾਫ ਨਹੀਂ ਹੋ ਰਿਹਾ। ਇਹ ਸਾਰੇ ਘਟਨਾ ਤੋਂ ਬਾਅਦ ਕੁੜੀ ਨੇ ਹੋਰ ਕੀ ਕੁਝ ਦੱਸਿਆ ਅਤੇ ਕਿਵੇਂ ਰੌਲਾ ਪਾ ਕੇ ਆਪਣੀ ਜਾਨ ਬਚਾਈ, ਨਾਲ ਹੀ ਪੁਲਿਸ ਹੁਣ ਇਸ ਤੇ ਕੀ ਕਾਰਵਾਈ ਕਰੇਗੀ, ਜਾਣਦੇ ਹਾਂ। ਦੱਸ ਦਈਏ ਕਿ ਇਹ ਸਾਰਾ ਮਾਮਲਾ ਲੁਧਿਆਣਾ ਦੇ ਸ਼ਿਮਲਾਪੁਰੀ ਤੋਂ ਸਾਹਮਣੇ ਆ ਰਿਹਾ ਹੈ।
ਮੈਨੂੰ ਹਫਤਾ ਹੋ ਗਿਆ ਪਹਿਲਾਂ।
ਅੱਛਾ ਜੀ।
ਇਹ ਏਦਾਂ ਮੈਨੂੰ ਇਸ਼ਾਰੇ ਨਾਲ ਬੁਲਾਇਆ ਸੀਗਾ, ਮੈਂ ਚਲੀ ਗਈ ਸੁਣਨ ਉਹਨਾਂ ਨੂੰ।
ਅੱਛਾ ਜੀ।
ਹਾਂਜੀ, ਡਾਕਟਰ ਸਾਹਿਬ ਕੀ ਆ, ਆਹਮੋ ਸਾਹਮਣੇ ਸਾਡੇ ਘਰ ਨੇ।
ਅੱਛਾ ਜੀ।
ਹੈ ਤੇ ਉਹਨੇ ਮੈਨੂੰ ਕਹਿੰਦਾ ਵੀ ਤੇਰੀ ਉਹਦੇ ਨਾਲ ਵੀ ਸੈਟਿੰਗ ਆ, ਉਹਦੇ ਨਾਲ ਵੀ, ਉਹਦੇ ਨਾਲ ਵੀ ਆ, ਮੇਰੇ ਨਾਲ ਵੀ ਕਰ। ਮੈਂ ਦੇਖਿਆ ਵੀ ਇਹ ਕੀ, ਉਹਦੇ ਪਿੱਛੇ ਨਾ ਇੱਕ ਬੈੱਡ ਲੱਗਿਆ ਹੋਇਆ ਆ ਜਿੱਥੇ ਇੰਜੈਕਸ਼ਨ ਲਾਂਦਾ ਆ।
ਅੱਛਾ ਜੀ।
ਮੈਨੂੰ ਬਹਾਨੇ ਨਾਲ ਗੱਲ ਕਰਦਾ ਕਰਦਾ ਪਿੱਛੇ ਚਲਾ ਗਿਆ। ਮੈਨੂੰ ਉਹਨੇ, ਮੈਂ ਬੜੀ ਇੰਨਾ ਕਿ ਉਹਨੇ ਮੈਨੂੰ ਉਹ ਕੀਤਾ ਨਾ, ਮੈਂ ਫੇਰ ਵੀ ਆਪਣਾ ਬਚਾ ਕੇ ਮੈਂ ਬਾਹਰ ਨਿਕਲੀ। ਮੈਂ ਉਹ ਸਾਰੀ ਮਾਰਕੀਟ ਦੇ ਵਿੱਚ ਮੈਂ ਆਪਣੇ ਹਸਬੈਂਡ ਨੂੰ ਤੇ ਬੇਟੇ ਨੂੰ ਬੁਲਾਇਆ, ਅੰਜੂ, ਅੰਜੂ, ਰੱਜ, ਇਹਨਾਂ ਨੂੰ ਮੈਂ ਦੱਸਿਆ, ਇਹ ਭੱਜੇ ਆਏ। ਜਦੋਂ ਤੱਕ ਇਹ ਭੱਜੇ ਆਏ, ਮਾਰਕੀਟ ਵਾਲੇ ਵੀ ਇਕੱਠੇ ਹੋ ਗਏ ਮੇਰੀਆਂ ਆਵਾਜ਼ਾਂ ਸੁਣ ਕੇ, ਸਾਰੇ ਜਾਣੇ ਆ ਗਏ।
ਮੈਡਮ, ਕਦੋਂ ਦਾ ਵਾਕਿਆ ਕਦੋਂ ਦਾ ਵਾਕਿਆ ਹੈ?
ਤੁਸੀਂ ਪੁਲਿਸ ਕੰਪਲੇਂਟ ਕੀਤੀ ਸੀ?
ਇਹ ਮੈਨੂੰ ਪਤਾ ਨਹੀਂ, ਮੰਗਲਵਾਰ ਸੀਗਾ ਸ਼ਾਇਦ।
ਅੱਛਾ, ਤੁਸੀਂ ਇਤਲਾਹ ਦਿੱਤੀ ਸੀ?
ਉਦੋਂ ਦੀ ਗੱਲ ਆ। ਹੈ ਮੈਂ ਦਿੱਤੀ ਆ ਕੰਪਲੇਂਟ, ਮੇਰੀ ਕੋਈ ਨਹੀਂ ਸੁਣਵਾਈ ਹੋ ਰਹੀ।
ਕੰਪਲੇਂਟ ਲਿਖਾਈ?
ਲਿਖ ਕੇ ਰੱਖ ਲਿਆ, ਇਹਨੂੰ ਹੁਣ ਨਹੀਂ ਦਿੰਦੇ ਹੈਗੇ।
ਪਰ ਪੁਲਿਸ ਅਧਿਕਾਰੀ ਕਹਿੰਦੇ ਤੁਸੀਂ ਬਿਆਨ ਨਹੀਂ ਲਿਖਾਏ, ਪੁਲਿਸ ਅਧਿਕਾਰੀ ਕਹਿੰਦੇ ਬਿਆਨ
ਨਹੀਂ, ਮੈਂ ਲਿਖਿਆ।
ਇਹ ਮੇਰੀ ਸ਼ਾਪ ਦੇ ਸਾਹਮਣੇ ਇਹਨਾਂ ਦੀ ਰਿਹਾਇਸ਼ ਹੈ, ਉੱਥੇ ਹੀ ਇਹਨਾਂ ਦੀ ਸ਼ਾਪ ਹੈ ਜੀ।
ਜੀ।
ਇਹ ਡਾਕਟਰ ਪਰੇਸ਼ਾਨ ਹੈਗੇ ਆ ਜੀ।
ਡਾਕਟਰ ਜੀ ਕਿੱਥੇ ਰਹਿਣ ਵਾਲਾ?
ਡਾਬਾ ਰੋਡ, ਲੇਬਰ ਚੌਂਕ।
ਅੱਛਾ।
ਉੱਥੋਂ ਦੇ ਉਹਨਾਂ ਦੀ ਦੁਕਾਨ ਹੈ ਡਾਕਟਰ ਦੀ ਔਰ ਉਹਨਾਂ ਨੇ ਇਹ ਕੀਤੀ, 5 ਦਿਨ ਹੋ ਗਏ, ਕੋਈ ਸੁਣਵਾਈ ਨਹੀਂ ਹੋ ਰਹੀ ਹੈਗੀ। ਹਾਂ, ਉਹਨਾਂ ਨੇ ਇਹਨੂੰ ਆਵਾਜ਼ ਲਗਾਈ, ਇੱਕ ਮਿੰਟ ਕੀ ਇੱਧਰ ਆਈਂ ਜਰਾ। ਹਾਂਜੀ, ਡਾਕਟਰ ਤੋਂ ਆਵਾਜ਼ ਲਗਾਈ ਤੇ ਅੰਦਰ ਬੈੱਡ ਤੇ ਹੀ ਨਾਲ ਹੀ ਖਿੱਚ ਲਿਆ। ਕਹਿੰਦਾ ਤੇਰਾ ਰਿਲੇਸ਼ਨ ਲੋਕਾਂ ਨਾਲ ਆ, ਮੇਰੇ ਨਾਲ ਵੀ ਬਣਾ।
ਅੱਛਾ।
ਜਦੋਂ ਇਹਨੇ ਹੱਥੋਂ ਪਾਈ ਕੀਤੀ, ਬਾਹਰ ਭੱਜੀ ਤੇ ਇਹਨੇ ਆ ਕੇ ਘਰ ਵਾਲੇ ਨੂੰ ਦੱਸਿਆ। ਉਸ ਤੋਂ ਬਾਅਦ ਇਹਨਾਂ ਦੀ ਲੜਾਈ ਹੋਈ, ਸ਼ੀਸ਼ੇ ਵਗੈਰਾ ਭੰਨੇ ਗਏ ਔਰ ਉਸ ਤੋਂ ਬਾਅਦ ਉਹਨੇ ਇੱਥੇ ਆ ਕੇ ਪਰਚਾ ਦਰਜ ਕਰਾ ਦਿੱਤਾ।
ਨਹੀਂ, ਇਹ ਕਾਹਦਾ ਰਿਲੇਸ਼ਨ ਹੈ ਇਹਨਾਂ ਦਾ?
ਡਾਕਟਰ ਕਹਿ ਰਿਹਾ ਸੀ ਕਿ ਮੇਰੇ ਨਾਲ ਗਲਤ ਰਿਲੇਸ਼ਨ ਬਣਾ ਇਹਨੂੰ।
ਅੱਛਾ, ਗਲਤ ਰਿਲੇਸ਼ਨ।
ਹਾਂਜੀ, ਉਹ ਹਰੇਕ ਲੇਡੀ ਨੂੰ ਕਹਿੰਦਾ ਹੈ, ਕਿਉਂਕਿ ਮੇਰੀ ਦੁਕਾਨ ਦੇ ਕੋਲ ਹੀ ਹੈ, ਮੇਰੀ ਕੱਪੜੇ ਦੀ ਦੁਕਾਨ ਹੈ ਔਰ ਲੇਡੀਜ਼ ਮੇਰੇ ਕੋਲ ਆ ਕੇ ਕਹਿੰਦੀਆਂ ਨੇ, ਬਹੁਤ ਕੁਝ ਬੋਲਦੀਆਂ ਨੇ, ਪਰ ਅਸੀਂ ਕਹਿੰਦੇ ਕਿ ਅਸੀਂ ਗੰਦ ਨੂੰ ਕਿਉਂ ਹੱਥ ਪਾਣਾ।
23 ਤਰੀਕ ਨੂੰ ਕੋਈ ਲੜਾਈ ਝਗੜਾ ਹੋਇਆ ਸੀਗਾ।
ਅੱਛਾ ਜੀ।
ਉਸ ਮਾਮਲੇ ਵਿੱਚ ਪਹਿਲਾ ਪਰਚਾ ਦਰਜ ਕੀਤਾ ਸੀਗਾ ਡਾਕਟਰ ਦਿਲਾਵਰ ਵੱਲੋਂ। ਉਹ ਇਹਨਾਂ ਦਾ ਐਲੀਗੇਸ਼ਨ ਸੀ ਮੇਰੇ ਨਾਲ ਉਹਨਾਂ ਨੇ ਛੇੜਖਾਨੀ ਕੀਤੀ ਆ ਤੇ ਉਹਦੇ ਕਰਕੇ ਉਹਦੀ ਕਾਰਵਾਈ ਕੀਤੀ, ਮੇਰੀ ਨਹੀਂ ਕਾਰਵਾਈ ਕੀਤੀ ਗਈ। ਤੇ ਉਹ ਇਹਨਾਂ ਨੂੰ ਹੁਣ ਆਸ਼ਵਾਸਨ ਦਿੱਤਾ ਵੀ ਤੁਸੀਂ ਆਣ ਕੇ ਆਪਣਾ ਬਿਆਨ ਲਿਖਾਓ। ਜਦੋਂ ਬਿਆਨ ਲਿਖਾਓਗੇ, ਜੋ ਬਣਦੀ ਹੈ ਕਾਰਵਾਈ ਉਹ ਤੁਰੰਤ ਜਿਹੜੀ ਆ ਉਹ ਅਮਲ 'ਚ ਲਿਆਂਦੀ ਜਾਊਗੀ।
ਅੱਛਾ ਜੀ।
ਇਸ ਆਸ਼ਵਾਸਨ ਦੇ ਕੇ ਉਹਨਾਂ ਨੂੰ ਥੱਲੇ ਲਿਆਂਦਾ ਜੀ।
ਸਰ, ਉਹਨੂੰ ਆਸ਼ਵਾਸਨ ਦਿੱਤਾ ਗਿਆ ਹੁਣ?
ਬਿਲਕੁਲ ਜੀ।
ਕੋਈ ਪੀੜਤ ਹੈ ਮਹਿਲਾ?
ਵੇਖੋ ਜੀ, ਇਹ ਤਾਂ ਜੋ ਬਿਆਨ ਲਿਖਾਉਂਦੇ ਆ, ਉਹ ਕਾਰਵਾਈ ਅਮਲ 'ਚ ਲਿਆਵਾਂਗੇ ਜੀ।
ਪਹਿਲਾਂ ਕਹਿੰਦੇ ਕਾਰਵਾਈ ਨਹੀਂ ਕੀਤੀ ਮਹਿਲਾ।
ਨਹੀਂ, ਪਹਿਲਾਂ ਆਪਾਂ ਕੋਲ ਬਿਆਨ ਨਹੀਂ ਲਿਖਾਇਆ, ਬਿਆਨ ਦਰਜ ਨਹੀਂ ਨਾ ਕਰਵਾਇਆ।
ਅੱਛਾ, ਬਿਆਨ
ਜਿੰਨਾ ਚਿਰ ਬਿਆਨ ਦਰਜ ਨਹੀਂ ਹੁੰਦਾ ਜਾਂ ਤਾਂ ਕੋਈ ਸਾਡੇ ਕੋਲ ਲਿਖਤੀ ਨਾ ਆਉਂਦਾ।
ਕਿਹੜੇ ਥਾਣੇ ਦਾ ਮਾਮਲਾ ਜੀ ਇਹ?
ਇਹ ਥਾਣਾ ਸ਼ਿਮਲਾਪੁਰੀ ਦਾ ਜੀ।
ਥਾਣਾ ਸ਼ਿਮਲਾਪੁਰੀ ਦਾ, ਠੀਕ ਹੈ।